ਹਾਂਜੀ, good morning guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜੁਝਾਰ ਨੂੰ ਛੱਡਣਾ ਹੈਗਾ ਘਰੇ। ਦੇਖਦੇ ਹਾਂ ਅੱਜ ਦਾ ਦਿਨ ਉਹਦੇ ਬਿਨਾਂ ਮੇਰਾ ਕਿਵੇਂ ਦਾ ਨਿਕਲਦਾ ਹੈਗਾ, ਹਨਾ? ਕਿਉਂਕਿ ਜਦੋਂ ਦਾ ਉਹ ਹੋਇਆ ਹੈਗਾ, ਮੈਂ ਉਹਦੇ ਬਿਨਾਂ ਰਹਿ ਕੇ ਨਹੀਂ ਦੇਖਿਆ ਹੈਗਾ। ਤਾਂ ਹੁਣ ਪਤਾ ਲੱਗੂ ਵੀ ਮੈਂ ਉਹਦੇ ਬਿਨਾਂ ਰਹਿ ਸਕਦੀ ਹਾਂ ਕਿ ਨਹੀਂ ਰਹਿ ਸਕਦੀ। ਮੇਰਾ ਨਾ ਦਿਲ ਜਿਹੀ ਡੋਲੀ ਜਾਂਦਾ ਗਾ ਇਹ ਵੀ ਮੈਂ ਉਹਨੂੰ ਘਰੇ ਛੱਡ ਕੇ ਜਾਊਂਗੀ ਇੱਦਾਂ, ਮੈਨੂੰ ਰੋਣਾ ਜਿਹਾ ਆਈ ਜਾਂਦਾ ਵੀ। ਫਿਰ ਵੀ ਯਾਰ ਮੈਂ ਕਈ ਵਾਰ ਇਹ ਚੀਜ਼ ਫੀਲ ਕਰਦੀ ਹੁੰਦੀ ਹਾਂ ਵੀ ਜਦੋਂ ਆਪਾਂ ਛੋਟੇ ਛੋਟੇ, ਹਨਾ, ਕਈ ਵਾਰ ਕਤੂਰਾ ਲਿਆਉਣੇ ਆ ਘਰੇ, ਜਿਵੇਂ ਅਸੀਂ ਵੀ ਲਿਆਏ ਹਾਂ, ਵੀ ਉਹਨੂੰ ਆਪਦੀ ਮਾਂ ਤੋਂ ਅਲੱਗ ਕਰਕੇ ਲਿਆਏ ਹਾਂ, ਹਨਾ, ਵੀ ਉਹਨੂੰ ਵੀ ਕਿਵੇਂ ਫੀਲ ਹੁੰਦਾ ਉਹ, ਕਿਵੇਂ ਉਹਦਾ ਦਿਲ ਡੋਲਦਾ ਹੋਣਾ, ਉਵੇਂ ਮੈਨੂੰ ਅੱਜ ਬਾਹਲਾ ਫੀਲ ਹੋਈ ਜਾਂਦਾ। ਦਿਖਾਉਣੀ ਮੈਂ ਤੁਹਾਨੂੰ। ਜਦੋਂ ਕਿਹਾ ਭਾਂਡੇ ਚੱਕ ਲਾ, ਤੂੰ ਚੱਕਣੇ ਨਹੀਂ। ਲੈ। ਦੇਖ ਲੈ, ਲੈ। ਜੁਝਾਰ।
ਆ ਜਾਂਦੀ ਹੈ ਮੰਮਾ, ਕੋਈ ਮੰਮਾ ਦਾ ਨਹੀਂ ਇਹਨੂੰ।
ਨਾ, ਜਮਾ ਨਹੀਂ।
ਕੋਈ ਭੁੱਖ ਦਾ ਨਹੀਂ, ਕੋਈ ਤੇਹ ਦਾ ਨਹੀਂ, ਤੁਰਨ ਦਾ ਸ਼ੌਂਕ ਆ ਬਸ ਇੱਕ।
ਖੜ ਜਾਓ। ਕੀ ਕਰਦੇ ਹੋ? ਹਾਂ, ਲਓ ਬਈ।
ਉਹ ਵਧੀਆ ਗੱਲ।
ਭੇਜ ਤਾਂ ਬਈ ਛੱਡ ਤਾ ਜੁਝਾਰ ਨੂੰ ਅੱਜ ਘਰੇ।
ਹਾਂ।
ਮੈਂ ਤਾਂ ਇਮੋਸ਼ਨਲ ਹੋ ਗਈ ਕਿਉਂਕਿ ਮੈਂ ਜਮੀ ਨਹੀਂ ਰਹੀ ਉਹਦੇ ਬਿਨਾਂ। ਅੱਜ ਰੋਊਂਗੀ ਮੈਂ। ਏਦਾਂ ਮਨ ਜਾਏ ਡੋਲੀ ਡੋਲੀ ਜਾਂਦਾ।
ਸ਼ਾਮ ਨੂੰ ਫਿਰ ਸਕੂਟੀ ਵੀ ਲੈ ਆਏਗੀ?
ਹਾਂ, ਸਕੂਟੀ ਲਿਆਉਂਗੀ।
ਹਨਾ?
ਹਾਂ, ਜਿਹਨੇ ਬਾਹਲਾ ਕੀਤਾ ਤਾਂ ਲੈ ਆਇਓ।
ਨਾ ਲੋੜ ਨਹੀਂ, 5 ਵਜੇ ਨੂੰ ਆ ਜੀ ਯਾਰ।
ਠੀਕ ਹੈ ਬਸ।
ਲਓ ਵੀ ਮਨਪ੍ਰੀਤ ਹੋਰਾਂ ਨੂੰ ਛੱਡ ਕੇ ਆਪਾਂ ਆ ਗਏ ਘਰੇ, ਠੀਕ ਹੈ ਨਾ? ਜੁਝਾਰ ਉਹ ਫਿਰਦਾ ਦਾਦਾ ਜੀ ਨਾਲ। ਪਹਿਲੇ ਦਿਨ ਅੱਜ ਜੁਝਾਰ ਨੂੰ ਆਪਾਂ ਛੱਡਿਆ ਘਰੇ ਤੇ ਹੁਣ ਉਹਨੂੰ ਖੜਿਆਉਣੇ ਆ ਬਾਹਰ ਤੇ ਗੇੜੇ ਗੂੜੇ ਦਵਾਉਣੇ, ਕਿਉਂਕਿ ਐਂ ਉੱਥੇ ਨਾ ਬੁਟੀਕ ਤੇ ਥੋੜੇ ਕਮਰੇ 'ਚ ਬੰਨਿਆ ਰਹਿੰਦਾ ਸੀਗਾ, ਤਾਂ ਫਿਰ ਸਾਨੂੰ ਐਂ ਵੀ ਮਾੜਾ ਜਿਹਾ ਖੁਸ਼ ਰਹਿ ਲਊਗਾ ਘਰੇ।
ਪੈਰ ਚੱਕਦਾ ਆ ਤਾਂ ਹਾਂ ਕਿ ਵੀ
ਹਾਂ। ਜੁਝਾਰ ਲੈ ਰਿਹਾ ਟ੍ਰੇਨਿੰਗ ਹੁਣ ਪੌੜੀਆਂ ਚੜ੍ਹਨ ਦੀ, ਪੂਰਾ ਸੋਚ ਰਿਹਾ। ਬਹਿ ਜਾ।
ਇਹਨੂੰ ਉੱਧਰ ਬੰਨ੍ਹਣਾ ਪਿਆ ਕਰੂਗਾ ਦਿਨੇ, ਬਾਹਰਲੇ ਘਰ ਬੰਨ੍ਹਿਆ ਕਰਾਂਗੇ।
ਆਏ ਬਣਾ ਲੂੰਗਾ ਉਹ ਤਾਂ ਜਦੋਂ ਹੱਥਾਂ ਤੇ ਭਾਰ ਜਿਹਾ ਦੇ ਕੇ ਚੜ੍ਹ ਗਿਆ। ਇਹ ਆ।
ਇਹ
ਇਹ ਬਣਾਊ।
ਉਹ ਤਾਂ ਵਾਲਾ ਹੱਥ ਨਹੀਂ ਤਾਂ ਪਾਉਣਾ ਆਉਂਦਾ ਹਜੇ, ਪੈਰ ਤਾਂ ਚੱਕਦਾ।
ਸਮਝ ਨਹੀਂ ਆਉਂਦੀ ਗੱਲ ਵੀ ਕੀ ਕਰਾਂ ਮੈਂ।
ਨਹੀਂ, ਗੋਡਣੀਆਂ ਲਾਊਗਾ, ਗੋਡਣੀਆਂ ਲਾਊ ਹੌਲੀ ਹੌਲੀ, ਤੂੰ ਦੇਖੀ ਸਹੀ।
ਹਾਂ।
ਉਹਨੂੰ ਤਾਂ ਹੋਵੇ ਫੇਰ ਚੜ੍ਹ ਜੇ।
ਟ੍ਰੇਨਿੰਗ ਚੱਲ ਰਹੀ ਹੈ ਇਹਦੀ।
ਨਹੀਂ, ਇਹ ਚੜੂ।
ਹੁਣ ਜੁਝਾਰ ਨੂੰ ਘਰੇ ਰੱਖਿਆ ਕਰਨਾ ਬਸ।
ਦਿਮਾਗ ਲੜਾਉਂਦਾ ਹੈ।
ਉਹ ਦਾਦਾ ਜੀ ਆ ਗਏ।
ਯਾਰ ਦੀਆਂ ਖੇਡਾਂ ਖੰਡੀਆਂ ਪਈਆਂ। ਯਾਰ ਨੂੰ ਟਾਇਰ ਘਮਾਉਣੇ ਵਧੀਆ ਲੱਗਦੇ ਆ, ਇਕੱਲੇ ਟਾਇਰ ਘਮਾਉਂਦਾ ਸੀ। ਆ
ਆ ਨਾ ਪਾਇਆ ਕਰੋ ਤੰਬੀ ਜੀ ਅੱਜ ਪਿੱਛੋਂ।
ਕੱਛੀ।
ਪਜਾਮੀ ਉਹ ਕੱਛਾ ਜਿਹਾ ਪਤਾ।
ਵੀ ਗੋਡੇ ਰਗੜੇ ਜਾਣਗੇ।
ਰਗੜੇ ਜਾਣ ਬੀਬੀ, ਫੇਰ ਕੀ ਆ ਆਪੀ।
ਗੋਡੇ ਤੇ ਰਗੜਨਗੇ।
ਹੋਰ।
ਇਹ ਸਿਰ ਤੇ ਉਹ ਪਾਈ ਇਹਦੇ।
ਬੀਬੀ, ਸਾਨੂੰ ਕੀ ਲੱਗਦਾ ਰਹਿ ਲੂ ਟੌਰ ਨਾ ਕਰੇ, ਇਹਨੂੰ ਤਾਂ ਕੀ ਹੁੰਦਾ ਹੈ?
ਤਾਂ ਖੇਡਦਾ ਫਿਰਦਾ ਮੌਜਾਂ।
ਹੁਣ ਸੌਂ ਜੂਗਾ ਸਮਾ ਦਾਂਗੇ।
ਭੁੱਖੇ ਨੇ ਨਿਆਣੇ ਨੇ ਰੋਣਾ ਹੀ ਹੈ।
ਇਹਨੇ ਆਪਦੀ ਮਰਜ਼ੀ ਕਰਨੀ ਆ, ਕੁਝ ਨਹੀਂ ਕਹਿੰਦਾ ਫਿਰ। ਹਟਾਓ ਨਾ ਬਸ।
ਇਹਦੇ ਸਿਰ 'ਚ ਪਾਣੀ ਪਾਇਆ ਕਰ ਹੁਣ।
ਮਨਪ੍ਰੀਤ ਕਨੀ ਝਾਕੀ ਨਹੀਂ,
ਨਾ।
ਉਹਨੇ ਬਥੇਰਾ ਬੁਲਾਇਆ ਨਾ ਖੇਡਦਾ, ਉਹ ਅੱਖਾਂ ਹੀ ਭਰ ਕੇ ਭੱਗ ਗਈ
ਆ ਕਰੀ ਜਾਂਦੀ ਸੀ ਯਾਦ
ਐ ਤਾਂ ਹੁੰਦਾ ਹੀ ਆ ਫਿਰ ਵੀ।
ਹੈ।
ਤੂੰ ਮਿਸ ਨਹੀਂ ਕਰਦਾ।
ਹਾਂ।
ਐ ਤਾਂ ਹੁੰਦਾ ਹੀ ਆ ਮਾਂ ਨੂੰ, ਫਿਰ ਵੀ ਸਾਰਾ ਦਿਨ ਕੋਲੇ ਰਹਿੰਦਾ ਹੈ, ਹੌਲੀ ਹੌਲੀ ਹੋਈ ਜੋ ਜੂ।
ਹੋਰ। ਹਾਂ।
ਰਾਤ ਨੂੰ ਵੀ ਕੋਲੇ ਰਹਿੰਦਾ ਨਾ, ਐ ਲੱਗਦਾ ਜੇ ਨਾ ਹੋਵੇ ਜਵਾਕ ਵੀ ਕੁਛ ਗਵਾਚ ਗਿਆ।
ਹੋਰ।
ਨਿੱਕਾ ਹੁੰਦਾ ਕੋਲੇ ਰਿਹਾ ਹੈ।
ਹੂੰ।
ਆਏ ਤਾਂ।
ਜਾਂ ਮਾਰਨ ਦੇ ਵੀ ਕੋਈ ਨਾ, ਖੇਡਣ ਦੇ ਵਧੀਆ। ਦੇਖ ਕਿਵੇਂ ਕਰਦਾ, ਕੀ ਹੋ ਗਿਆ? ਬੜਾ ਰੋਇਆ, ਘੰਟਾ ਰੋਇਆ ਜੀ। ਬੱਬਾ ਲੈ ਨਹੀਂ ਚਕਾਈ, ਇਦਾਂ ਐ ਘੁੰਮੀ, ਐ ਘੁੰਮੀ, ਦਿਖਾ ਹੱਸਦਾ।
ਚਾ ਚਾ ਚੱਲ ਪੁੱਤ, ਕੱਪੜੇ ਸੋਹਣੇ ਪਾਈਏ, ਸੋਹਣੇ ਕੱਪੜੇ ਪਾਈਏ।
ਆ ਲੈ, ਆ ਲੈ ਜਾ।
ਆਹੀ ਪਾਉਂ ਬਸ, ਆਹ ਪਜਾਮੀ ਠੀਕ ਆ, ਪਜਾਮੀ ਠੀਕ ਹੈਗੀ ਆ।
ਆ ਦਲੀਆ।
ਆ ਉੱਤੋਂ ਦੀ ਆ ਪਾ ਦੂੰ ਠੰਡਾ।
ਦਲੀਆ। ਆ ਲੈ ਆਹ।
ਇਹ ਵਿੱਚ ਹੀ ਰੱਖ ਦੋ, ਕੋਈ ਨਾ ਬਾਅਦ ਚ ਕੱਢ ਲਾਂਗੇ, ਵਿੱਚ ਰੱਖ, ਵਿੱਚ ਹੀ ਪਿਆ ਰਹਿਣ ਦੋ।
ਹੈ।
ਪੋਟੀ ਕਰ ਲਈ ਸੀ। ਸਾਡੀ ਕੁੜੀ ਆਈ ਆ ਆਪਣੇ ਬੁਟੀਕ ਤੇ, ਆਪਣੇ ਹੀ ਬੁਟੀਕ ਤੇ ਆਈਆਂ ਨੇ ਕੁੜੀਆਂ ਸਾਡੀਆਂ, ਦੇਖੋ।
ਕੁੜੀਆਂ ਕੁੜੀਆਂ
ਆ ਤਾਂ ਮੇਰਾ ਭਰਾ ਹੈਗਾ, ਦੇਖ ਲਾ। ਮੈਂ ਕੀ ਯਾਰ ਵੀਰੇ ਗੱਲ ਆ
ਨਹੀਂ ਵੀਰੇ, ਤੁਹਾਡੇ ਲਿਹਾਜ਼ ਕਰਕੇ
ਹੁਣ ਵੀ ਮੈਂ
ਕੋਈ।
ਕਹਿੰਦੇ ਕੁੜੀਆਂ।
ਕਰਨੀ ਤੈਨੂੰ ਦੱਸਤਾ ਵੀ ਪੌਡਕਾਸਟ ਮੈਨੂੰ ਤੇਰੇ ਖਿਲਾਫ ਕਰਨੀ ਪਊਗੀ।
ਹਾਂ।
ਤੂੰ ਹੁਣ ਐਂ ਕਰਨ ਲੱਗ ਪਈ।
ਚਲੋ ਪਹਿਲਾਂ ਪੋਡਕਾਸਟ ਹੀ ਕਰਾਂਗੇ।
ਇੱਕ ਤਾਂ ਹੋ ਗਈ ਮੇਰੇ ਕੋਲੇ ਸੂਟ ਵਾਲੀ ਗੱਲ, ਦੂਜੀ ਹੋ ਗਈ ਆਹ ਗੱਲ, ਠੀਕ ਆ, ਤੀਜੀ ਹੁਣ ਮੈਂ ਲੱਭ ਲੈਣੀ ਕੋਈ, ਤਿੰਨ ਬਹੁਤ ਆ।
ਦੇਖ ਲੈ, ਇਹ ਕਰੂ ਮੇਰੇ ਨਾਲ ਪੋਡਕਾਸਟ।
ਤਿੰਨਾਂ ਦਾ 3 ਘੰਟੇ ਦਾ ਪੋਡਕਾਸਟ ਕਰ ਦਾਂਗੇ।
ਤੇਰੇ ਨਾ ਨਾ ਤੇਰੇ ਖਿਲਾਫ ਕਰਨਾ ਮੈਂ।
ਮੈਂ ਕੀ ਵੀਰੇ, ਮੈਂ ਕੀ ਵੀਰੇ, ਤੂੰ ਮੇਰੀ ਬਹੁਤ ਵਧੀਆ ਇੰਟਰਵਿਊ ਲੈ ਸਕਦਾ ਹਨਾ। ਮੈਂ ਕਿ ਤੂੰ ਮੈਨੂੰ ਇੰਟਰਵਿਊ ਵਾਸਤੇ ਬੁਲਾ ਇੱਕ ਦਿਨ, ਇਨਵਾਈਟ ਕਰ ਵੀ ਹਾਂਜੀ ਅੱਜ ਆ ਰਹੀ
ਨਾ ਮੈਂ ਨਹੀਂ।
ਪੋਡਕਾਸਟ ਲਈ
ਮਨਪ੍ਰੀਤ ਕੌਰ ਪੋਡਕਾਸਟ ਲਈ ਬੁਲਾਊਗਾ ਇਹ। ਦੇਖ ਲਾ, ਮੇਰੇ ਖਿਲਾਫ ਭੜਕਾਉਂਦਾ ਗਾ ਆਡੀਅੰਸ ਨੂੰ। ਆਡੀਅੰਸ ਭਰਾ ਹੀ ਹੈ ਇਹ ਮੇਰਾ, ਤੁਹਾਨੂੰ ਪਤਾ ਭੈਣ ਭਰਾਵਾਂ ਦੀ ਕਦੇ ਬਣੀ ਆ?
ਭੜਕਣਾ ਨਹੀਂ, ਭੜਕਣਾ ਨਹੀਂ।
ਕੈਮਰੇ ਸਾਹਮਣੇ ਕਦੇ ਬਣੀ ਆ?
ਠੀਕ ਹੈ। ਹਾਂ, 42 ਭੈਣੇ।
ਨੰਬਰ ਮੰਗਿਆ ਕੁੜੀ ਨੇ, ਕਹਿੰਦੀ ਨੰਬਰ ਦਿਓ ਨਾਪ ਤੇ।
ਹਾਂ ਹਾਂ,
ਨੰਬਰਾਂ ਦੀ ਲੋੜ ਪੈਣ ਲੱਗ ਪਈ ਹੁਣ ਸਾਡੇ ਨਾਪਾਂ ਦੇ।
ਹਾਂ, ਹੁਣ ਤਾਂ ਕਰਨੀ ਪਊਗੀ।
ਇੱਥੇ ਆਏ ਲਿਖ ਨਨਾਣ, ਮੇਰੀ ਨਨਾਣ, ਬਸ।
ਠੀਕ ਹੈ ਜੀ।
ਲੋੜ ਨਹੀਂ ਹੈਗੀ ਇਹਨੂੰ ਨੰਬਰਾਂ ਦੀ, ਸਮਝ ਗਈ ਵੀਰਪਾਲ? ਖਾਨੇ ਪਾਲਾ ਗੱਲ, ਬੇਇੱਜ਼ਤੀ ਕਰਾ ਦੇਣੀ ਆਈ ਬਾਈ ਮੇਰੀ।
ਨਹੀਂ ਨਹੀਂ, ਵੀ ਆਪਾਂ ਦੱਸਾਂਗੇ ਨਾ ਵੀ ਰੈਡੀ ਹੋਇਆ ਪਿਆ ਮੈਡਮ ਤੁਹਾਡਾ ਸੂਟ ਲੈ
ਲੈ ਦੱਸ, ਇਹਨਾਂ ਨੂੰ ਦੱਸ। ਆਉਂਗੇ ਗਾਇਜ਼?
ਰਹਿ ਪਾ ਮਾਸੀ ਕੋਲ ਰਹਿ ਪਾ।
ਵੀਰੇ ਕਿੰਨੇ ਵਜੇ ਆਉਂਗੇ?
ਆ ਨਹੀਂ ਲੈ ਕੇ ਜਾਣਾ।
ਬਸ ਕੱਪੜੇ ਵੀਰੇ ਦਵਾ ਕੇ ਉਹਨੂੰ ਵੀਰੇ ਨੂੰ।
ਠੀਕ ਆ, ਦਵਾ ਲਿਓ। Bye bye.
ਆ ਰੱਖ ਦੇ ਫੋਟੋ ਨਾ ਦਾ
ਆ ਲੈਣ ਚੱਲੀ ਨਾਲ।
ਠੀਕ ਹੈ, ਕੱਪੜੇ ਤਾਂ ਇਹ ਦੇ ਕੇ ਨਹੀਂ ਗਈ।
ਚਲੋ ਆ ਜਾਓ।
ਹਾਂਜੀ ਗਾਈਜ਼, ਤੇ ਅੱਜ ਸੀਗਾ ਆਪਣੇ, ਠੀਕ ਹੈ, ਦਿਓਰ ਦਾ ਵਿਆਹ। ਮੇਰਾ ਵੀ ਉਹ ਦਿਓਰ ਹੀ ਲੱਗਦਾ ਗਾ। ਤੇ ਬਹੁਤ ਡਾਂਸ ਕੀਤਾ, ਬਹੁਤ ਖੱਪ ਆਈ। ਵੀਰਪਾਲ ਕੱਲ ਗਏ ਸੀ, ਉਹਨਾਂ ਦੇ ਸਾਰਿਆਂ ਦੇ ਸੂਟ ਬਹੁਤ ਸੋਹਣੇ ਲੱਗਦੇ ਸੀ ਪਾਏ ਆਪਣੇ। ਤੇ ਬਹੁਤ ਵਧੀਆ ਰਿਹਾ, ਜੋੜੀ ਵੀ ਬਹੁਤ ਸੋਹਣੀ ਸੀ। ਬਾਕੀ ਤੁਸੀਂ ਬਲੌਗ ਦੇਖ ਹੀ ਲੈਤਾ ਹੋਣਾ ਸਾਰਾ, ਠੀਕ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਸਾਰਾ ਬਲੌਗ, ਠੀਕ ਆ। ਤੇ ਬਾਕੀ ਆਪਣੇ ਵੀ ਵਿਆਹ ਆ ਰਿਹਾ, ਤੁਹਾਨੂੰ ਪਤਾ ਦੀਪ ਦਾ ਵਿਆਹ ਆ ਰਿਹਾ, ਤੇ ਆਪਾਂ ਵੀ ਫੁੱਲ ਧੂਮਾਂ ਪਾਉਣੀਆਂ ਨੇ, ਪੂਰਾ ਐਨ ਇੰਜੋਏ ਕਰਨਾ ਗਾ। ਬਸ ਆਪਾਂ ਵੀ ਕੱਪੜੇ ਕੁੱਪੜੇ ਡਨ ਕਰਨੇ ਆ, ਕਿਹੜੇ ਬਣਾਉਣੇ ਆ, ਹਲਦੀ ਲਈ ਮੈਂ ਕਿਹੜਾ ਬਣਾਉਣਾ, ਜਾਗੋ ਤੇ ਕੀ ਪਾਉਣਾ, ਸਾਰਾ ਕੁਛ ਹਨਾ, ਕਿੱਦਾਂ ਦੇ ਸੂਟ ਬਣਾਉਣੇ ਆ, ਸਭ ਕੁਛ ਐਵਰੀਥਿੰਗ, ਠੀਕ ਹੈ। ਤੇ ਕੱਲ ਨੂੰ ਜੋਤ ਵਰਗਿਆਂ ਨੇ ਵੀ ਮਿਲਣ ਆਉਣਾ ਗਾ, ਤਾਂ ਦੇਖਦੇ ਹਾਂ ਆਪਾਂ ਕੀ ਕਰਨਾ, ਕਿਵੇਂ ਕਰਨਾ, ਸਾਰਾ ਕੁਛ, ਠੀਕ ਹੈ। ਤੇ ਕੱਲ ਨੂੰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਅੱਜ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਵਲੌਗ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਹੁਣ ਆ ਰਿਹਾ ਵਿਆਹ, ਤੇ ਵਿਆਹ ਦੇ ਵਿੱਚ ਤੁਹਾਨੂੰ ਪਤਾ ਵੀ ਮਨਪ੍ਰੀਤ ਨੇ ਪਾਉਣੀਆਂ ਪੂਰੀਆਂ ਧੁੰਮਾਂ।
ਕਹੇ ਇਹਨੂੰ ਇੱਕ
ਇਹਨਾਂ ਦੇ ਅੱਜ ਆਪਣੇ ਸੂਟ ਡਨ ਹੋ ਗਏ ਮਹਿੰਦੀ ਵਾਸਤੇ।
ਤੇ Bangle Ceremony ਵਾਸਤੇ।
12 ਸੂਟਾਂ ਦਾ ਆਰਡਰ ਦੇ ਕੇ ਗਈ ਆ।
12 ਦਾ 12 ਕਿਉਂ ਵੱਧ ਹੀ ਹੋ ਗਏ।
ਹੈਪੀ ਲਾਈਨਸ ਦੀ ਵੀਡੀਓ ਪਾਓ।
ਹੈਪੀ ਕਲਾਇੰਟਸ।
ਹਾਂ, ਹੈਪੀ ਕਲਾਇੰਟਸ। ਟ੍ਰਾਇਲ
ਬੈਠ ਕੇ ਆ ਕਰੋ ਯਾਰ, ਆ ਕੀ ਆ?
ਟ੍ਰਾਇਲ ਵੀ ਲਵਾਂਗੇ ਤੁਹਾਡਾ,
ਹੈਪੀ ਕਲਾਇੰਟਸ ਨੂੰ
ਠੀਕ ਹੈ।
ਪਾਇਆ ਸੀ, ਬਣਾ ਦੇਣਾ।
ਬਈ ਤੂੰ ਅੰਗਰੇਜ਼ੀ ਚ ਗਿਣ ਲਾ, ਜੇ ਨਹੀਂ ਪੰਜਾਬੀ ਚ ਆਉਂਦੀ ਗਿਣਤੀ।
ਚੱਲ ਚੱਲ ਵੀਰ
ਅੰਦਰ ਆਉਂਦੀ ਆ।
ਨਹੀਂ
ਭੱਗਣੀ ਚੱਲ।
ਇਹਨੇ ਪੂਰੇ ਕਰ ਲਏ ਨੇ ਪਤਾਸੇ ਆਈ, ਪੂਰੇ ਕਰ ਦੇਣੇ ਜਿਹੜਾ 1000 ਵੱਧ ਲਾਇਆ ਸੀ।
ਚਾਹ ਮੈਂ ਭੁੰਜੀ ਧਰਤੀ, ਚਾਹ ਤਾਂ ਪੀ ਲਾ ਪਹਿਲਾਂ, ਪੈਸੇ ਝੋਲੀ ਪਵਾ ਰਹੀ ਹੈ।
ਖੜ ਜਾ, ਉਧਰ ਪਤਾਸੇ ਗਈਆਂ।
ਪਲ ਬੇਇੱਜ਼ਤੀ ਕਰਾਈ ਜਾਂਦੀ ਆ ਤੂੰ ਯਾਰ।
ਰੁਪਈਆ ਤੂੰ ਇੱਕ ਨਹੀਂ ਘਟਾਇਆ ਸਾਨੂੰ ਸੂਟ। ਹਾਏ ਨਹੀਂ, ਰੁਪਈਆ ਤੂੰ ਇੱਕ ਨਹੀਂ ਘਟਾਇਆ ਤੇ ਬੈਗ ਸਾਨੂੰ ਸੜਿਆ ਜਿਹਾ ਦੇਤਾ।
ਰੰਗ ਗਲਤ ਚੁਣਿਆ ਸੀ ਨਾ, ਸੰਤਰੀ ਬਣਾਉਣਾ ਸੀ, ਘੱਟ ਸੀ
ਚਲੋ ਬਈ, ਜੀ
ਠੀਕ ਆ।
ਹੈਪੀ ਕਲਾਇੰਟ।
ਆਇਆਂ ਨੂੰ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਫੋਟੋ ਖਿਚਾ ਕੇ ਰਾਂ। ਲੋ ਬਾਈ, ਆ ਬਹੁਤ ਸੋਹਣਾ ਸੂਟ ਆਪਾਂ ਤਿਆਰ ਕੀਤਾ ਗਾ ਬਾਈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਆ ਘੇਰੇ ਤੇ, ਠੀਕ ਆ, ਬਾਟਮ ਤੇ, ਬਾਹਾਂ ਤੇ ਦੇਖੋ, ਗਲੇ ਤੇ ਦੇਖੋ, ਠੀਕ ਹੈ। ਜੇ ਕਿਸੇ ਨੇ ਵੀ ਇਦਾਂ ਦਾ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ ਕਿਸੇ ਵੀ ਕਲਰ ਤੇ। ਬਹੁਤ ਸੋਹਣਾ ਸੂਟ ਬਣਿਆਗਾ, ਬਹੁਤ ਜ਼ਿਆਦਾ ਸੋਹਣਾ।
ਲਓ ਬਈ ਗਾਇਸ, ਇੱਕ ਆ ਹੋ ਗਿਆ ਨਾਪ ਇੱਥੇ ਹੀ ਪਿਆ, ਲੈ ਜਾ ਚੱਕ ਕੇ। ਆ ਪਿਆ ਬਈ ਆਪਣੇ ਕੋਲ, ਠੀਕ ਹੈ। ਸਲਵਾਰ ਇਹਦੀ, ਆਹ ਸ਼ਰਟ ਤੇ ਵਰਕ ਆ, ਫੁੱਲ ਹੈਵੀ ਵਰਕ, ਤੁਸੀਂ ਵੀ ਕਰਵਾ ਸਕਦੇ ਹੋ। ਡਬਲ ਡਾਈ ਇਹਦੀ ਚੁੰਨੀ ਆ ਬਈ, ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਪਿਓਰ ਕਰੇਪ ਤੇ ਕੀਤਾ ਹੋਇਆ ਕੰਮ। ਲਓ ਬਈ, ਆਪਣੇ ਸੂਟ ਦੋ ਨਵੇਂ ਹੋ ਕੇ ਆਏ ਸੀਗੇ ਵਰਕ, ਠੀਕ ਹੈ। ਇੱਧਰ ਆ ਤਾਂ ਮੈਨੂੰ ਲੱਗਦਾ ਵੀਰਪਾਲ ਦਾ ਸਿਉਈ ਜਾਂਦੀ ਹੈ। ਕਿੱਦੇ ਪਾਉਣਾ ਉਹਨੇ? ਤੇ ਫਿਰ ਪੁੱਤ ਹਜੇ ਆਪਣੇ ਕਲਾਇੰਟਾਂ ਦਾ ਬਣਾਓ ਪਲੀਜ਼, ਕੰਮ ਬਹੁਤ ਪਏ ਆ। ਤੇ ਇੱਕ ਸੂਟ ਆਪਣਾ ਆ ਬਣਿਆਗਾ, ਠੀਕ ਹੈ। ਆਹ ਵਾਲਾ ਬਣਿਆਗਾ ਇੱਕ ਆਪਣਾ ਸੂਟ ਤੇ ਇੱਕ ਬਣਿਆ ਆਪਣਾ ਬਲੈਕ। ਬਲੈਕ ਦਿਖਾਈ।
ਹਾਂਜੀ।
ਲਓ ਬਈ, ਇੱਕ ਆਪਣਾ ਬਣਿਆ ਹੋਇਆ ਬਲੈਕ ਸੂਟ ਚਿੜੀਆਂ ਵਾਲਾ। ਲਓ ਬਈ, ਇੱਕ ਆਪਣੇ ਕੋਲ ਆਹ ਡਾਰਕ ਪਿੰਕ ਕਲਰ ਦਾ, ਤੁਸੀਂ ਦੇਖਿਆ ਹੋਣਾਗਾ ਜੋਤ ਦੇ ਇਹ ਪਾਇਆ ਹੋਇਆ ਸੀਗਾ ਸੂਟ, ਆਹ ਵਾਲਾ ਪਿੰਕ ਕਲਰ ਦਾ, ਠੀਕ ਹੈ। ਇਹਨਾਂ ਨੇ ਇਹ ਵਾਲੇ ਕਲਰ ਤੇ ਬਣਾਇਆ ਹੈਗਾ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ। ਆਹ ਤੁਸੀਂ ਦੇਖਿਆ ਹੋਣਾ ਪੁਰਾਣਾ ਸੂਟ ਜਿਹੜਾ ਸੀਗਾ ਰੈਡੀ ਹੋਇਆ ਸੀਗਾ, ਠੀਕ ਹੈ। ਤੇ ਆਹ ਵਾਲਾ ਜੋਤ ਦੇ ਨਾਲ ਦਾ ਕਿਸੇ ਨੇ ਰੈਡੀ ਕਰਵਾਇਆ ਗਾ ਸੂਟ, ਬਟ ਇਹਦੇ ਵਿੱਚ ਕੀ ਹੈ ਵੀ ਗਲੇ ਤੇ ਵਰਕ ਐਡ ਕਰਵਾਇਆ ਅਗਲੇ ਨੇ ਤੇ ਬਾਜੂ ਤੇ ਵਰਕ ਐਡ ਕਰਵਾਇਆ ਗਾ, ਠੀਕ ਹੈ। ਤੇ ਇੱਕ ਮੈਂ ਤੁਹਾਨੂੰ ਆਹ ਵਾਲਾ ਦਿਖਾਉਣੀ ਆ, ਇਹ ਵੀ ਨਵਾਂ ਵਰਕ ਕਰਵਾਇਆ ਸੀਗਾ, ਸੇਮ ਪਿਓਰ ਸਿਲਕ ਤੇ ਹੀ, ਠੀਕ ਹੈ। ਦੇਖ ਸਕਦੇ ਹੋ ਤੁਸੀਂ, ਵਰਕ ਬਹੁਤ ਹੈਵੀ ਆ। ਆਹ ਵਾਲਾ ਸਾਰਾ ਨੈਕ ਤੇ ਵਰਕ ਆ, ਠੀਕ ਆ। ਆਹ ਵਾਲਾ ਆ ਗਿਆ ਹਿੱਪ ਤੇ, ਆਹ ਘੇਰੇ ਤੇ ਆ ਗਿਆ, ਸਾਰਾ ਵਿੱਚ ਮੋਤੀਆਂ ਦਾ ਆ ਗਿਆ ਵਰਕ, ਠੀਕ ਹੈ। ਆਹ ਵਾਲਾ ਬਾਜੂ ਤੇ ਆ ਗਿਆ ਫੁੱਲ ਹੈਵੀ ਵਰਕ, ਇੱਧਰ ਵੀ ਬਾਜੂ ਤੇ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਇਹ ਵੀ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਕਲਰ ਤੇ, ਐਨੀ ਕਲਰ, ਜਿਹੜੇ ਤੇ ਮਰਜ਼ੀ, ਜਿਹਤੇ ਵੀ ਤੁਹਾਡਾ ਮਨ ਕਰਦਾ, ਤੁਹਾਡਾ ਦਿਲ ਕਰਦਾ, ਉਹ ਤੇ ਤੁਸੀਂ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇੱਕ ਹੋਰ ਮੈਂ ਬਹੁਤ ਸੋਹਣਾ ਸੂਟ, ਮੈਨੂੰ ਬਹੁਤ ਸੋਹਣਾ ਲੱਗਿਆ ਸੀਗਾ, ਠੀਕ ਹੈ। ਤਾਂ ਜੇ ਕਿਸੇ ਨੇ ਬਾਈ ਕਰਨਾ ਗਾ ਤਾਂ ਇਹ ਆਪਣੇ ਕੋਲ ਪੀਸ ਹੈਗਾ, ਇਹਦੇ ਵਿੱਚ ਮਸਟਰਡ ਕਲਰ ਵੀ ਹੈਗਾ ਗਾ, ਠੀਕ ਹੈ। ਦੋ ਕਲਰ ਹੀ ਹੈ, ਇੱਕ ਇਹਦੇ ਵਿੱਚ ਯੈਲੋ ਮਸਟਰਡ ਕਲਰ, ਠੀਕ ਹੈ, ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ। ਜੇ ਕਿਸੇ ਨੇ ਕਰਵਾਉਣਾ, ਲੈਣਾ ਤਾਂ ਲੈ ਸਕਦੇ ਹੋ, ਠੀਕ ਹੈ। ਇਹ ਸੂਟ ਕਿਸੇ ਨੇ ਵੀ ਲੈਣਾ ਤਾਂ ਲੈ ਸਕਦੇ ਹੋਗੇ। ਵਿਦਆਊਟ ਸਟਿਚਿੰਗ ਇਹ ਸੂਟ ਤੁਹਾਨੂੰ 3500 ਦਾ ਪਊਗਾ ਜੀ, ਠੀਕ ਹੈ। ਤੇ ਵਿਦ ਸਟਿਚਿੰਗ ਇਹ ਸੂਟ ਤੁਹਾਨੂੰ ਪੈ ਜਾਊਗਾ 4550 ਦਾ। ਤੇ ਇਹਦੇ ਵਿੱਚ ਵੀ ਆਪਾਂ ਇੱਕ ਮਹਿੰਦੀ ਵਾਸਤੇ ਰੈਡੀ ਕੀਤਾ ਗਾ, ਸੇਮ ਡਿਜ਼ਾਈਨ ਆ। ਹਾਲਾਂਕਿ ਹਲੇ ਮੈਂ ਆਪਦੇ ਪੇਜ ਦੇ ਉੱਤੇ ਆਹ ਵਾਲੇ ਸੂਟ ਦੀ ਕੋਈ ਫੋਟੋ ਵੀਡੀਓ ਸ਼ੇਅਰ ਨਹੀਂ ਕੀਤੀ, ਬਟ ਜਿੰਨੇ ਵੀ ਕਲਾਇੰਟਸ ਨੇ ਇੱਥੇ ਆਪਣੇ ਬੁਟੀਕ ਕੋਲ ਆ ਕੇ ਵਿਜ਼ਿਟ ਕੀਤਾ ਤਾਂ ਇਹ ਵਾਲੇ ਸੂਟ ਨੂੰ ਬਹੁਤ ਪਿਆਰ ਕੀਤਾ। ਇੱਕ ਇਹ ਵਾਲਾ ਸੂਟ ਰਾਇਲ ਬਲੂ ਦੇ ਵਿੱਚ ਬਣ ਕੇ ਗਿਆ, ਦੋ ਸੂਟ ਇਹ ਸੀ ਗ੍ਰੀਨ ਦੇ ਵਿੱਚ ਬਣ ਕੇ ਗਏ ਤੇ ਇੱਕ ਮਹਿੰਦੀ ਕਲਰ ਤੇ ਬਣ ਕੇ ਗਿਆ। ਕੁੜੀ ਨੇ ਆਪਦੀ ਮਹਿੰਦੀ ਵਾਲੇ ਦਿਨ ਪਾਇਆ ਸੀਗਾ ਇਹ ਵਾਲਾ ਸੂਟ, ਠੀਕ ਹੈ। ਤਾਂ ਤੁਸੀਂ ਵੀ ਇਹਨੂੰ ਕਿਸੇ ਵੀ ਮਰਜ਼ੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ।
ਲਓ ਬਈ ਗਾਇਸ, ਆਹ ਵਾਲੇ ਸੂਟ ਨੂੰ ਬਹੁਤ ਪਿਆਰ ਦਿੱਤਾ ਸੀ ਤੁਸੀਂ, ਠੀਕ ਆ। ਤੇ ਆਹ ਵਾਲਾ ਸੂਟ ਕਿਸੇ ਨੇ ਆਪਣੀ ਬੇਟੀ ਲਈ ਰੈਡੀ ਕਰਵਾਇਆ ਗਾ। ਸਾਰਾ ਵਰਕ ਪਿਓਰ ਕਰੇਪ ਤੇ, ਠੀਕ ਆ, ਬਾਹਾਂ ਤੇ ਤੇ ਬਾਟਮ ਦੇ ਉੱਤੇ ਵਰਕ ਕੀਤਾ ਹੋਇਆ, ਪ੍ਰੋਪਰ ਪਿਓਰ ਕਰੇਪ ਦਾ ਇਹ ਵਰਕ ਕੀਤਾ ਹੋਇਆ ਇਹ ਤੇ, ਠੀਕ ਹੈ। ਤੇ ਇੱਕ ਇਹਨਾਂ ਨੇ ਪਸ਼ਮੀਨੇ ਦੇ ਉੱਤੇ ਕਰਵਾਇਆ ਗਾ ਮਸ਼ੀਨ ਵਰਕ। ਆਹ ਵਾਲਾ ਸਾਰਾ ਘੇਰਾ ਆ ਗਿਆ, ਆਹ ਚਾਕ ਆ ਗਏ, ਆਹ ਸੈਂਟਰ 'ਚ ਫੁੱਲ ਕਢਵਾਇਆ ਸੀਗਾ ਉਹਨਾਂ ਨੇ, ਠੀਕ ਹੈ। ਆਹ ਵਾਲੀ ਜਿਹੜੀ ਹੈਗੀ ਆ ਬਾਂਹ ਤੇ ਆ ਵਰਕ, ਤੇ ਸੇਮ ਇਹੀ ਵਰਕ ਜਿਹੜਾ ਹੈਗਾ ਬਾਟਮ ਤੇ ਆ। ਤੇ ਇਹਨਾਂ ਦੇ ਹੋਰ ਵੀ ਕਾਫੀ ਸਾਰੇ ਪੀਸ ਪਸ਼ਮੀਨੇ ਦੇ ਰੈਡੀ ਹੋਏ ਨੇ ਆਪਣੇ ਕੋਲ, ਮੈਂ ਸਾਰੇ ਹੀ ਤੁਹਾਨੂੰ ਦਿਖਾਉਣੀ ਆ। ਲਓ ਬਈ, ਇੱਕ ਸੂਟ ਇਹਨਾਂ ਦਾ ਆਹ ਵਾਲਾ ਬਣਿਆ ਗਾ, ਠੀਕ ਆ। ਇਹ ਚਾਕਾਂ ਤੇ ਤੇ ਆਹ ਹਿੱਪ ਤੇ ਆ ਜਾਊਗਾ ਫੁੱਲ, ਠੀਕ ਹੈ। ਸੇਮ ਵਰਕ ਹੀ ਇਹਨਾਂ ਨੇ ਬਾਹਾਂ ਤੇ ਕਰਵਾਇਆ ਗਾ, ਠੀਕ ਹੈ। ਇਹ ਵੀ ਪਸ਼ਮੀਨੇ ਤੇ ਕਰਵਾਇਆ ਗਾ। ਇਹ ਵੀ ਬਹੁਤ ਸੋਹਣਾ ਜਿਹੜਾ ਹੈਗਾ ਇਹਨਾਂ ਦਾ ਸੂਟ ਤਿਆਰ ਹੋਇਆ ਗਾ। ਤੇ ਇੱਕ ਇਹਨਾਂ ਦਾ ਸੂਟ ਹੈਗਾ ਜਿਹੜਾ ਬਲੈਕ ਕਲਰ ਤੇ ਰੈਡੀ ਹੋ ਗਿਆ, ਉਹ ਤੇ ਵੀ ਜਿਹੜਾ ਵਰਕ ਆ ਉਹ ਬਹੁਤ ਜ਼ਿਆਦਾ ਪਿਆਰਾ ਹੋਇਆ ਗਾ। ਦਿਖਾਉਣੀ ਆ ਮੈਂ ਤੁਹਾਨੂੰ। ਲਓ ਬਈ, ਆਹ ਜਿਹੜਾ ਹੈਗਾ ਗਾ ਨੈਕ ਤੇ ਆ, ਠੀਕ ਆ। ਆਹ ਸਾਰਾ ਫਰੰਟ ਤੇ ਰੈਡੀ ਹੋਇਆ ਗਾ, ਠੀਕ ਹੈ। ਤੇ ਇਸ ਤੋਂ ਬਾਅਦ ਆਹ ਵਾਲਾ ਇਹਨਾਂ ਦਾ ਬਾਹਾਂ ਤੇ ਵਰਕ ਬਣਿਆ ਗਾ। ਇਹੀ ਸੇਮ ਇਹਨਾਂ ਦਾ ਸਲਵਾਰ ਤੇ ਬਣਿਆ, ਸੇਮ। ਆਹ ਸੇਮ ਵਰਕ ਸਲਵਾਰ ਤੇ ਹੋਇਆ ਗਾ, ਸੇਮ ਵਰਕ ਬਾਹਾਂ ਤੇ ਹੋਇਆ। ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਆਹ ਦੇਖੋ, ਸਫਾਈ ਦੇਖ ਲਓ ਬਾਈ ਮਸ਼ੀਨ ਵਰਕ ਦੀ। ਇਹ ਵੀ ਇਹਨਾਂ ਦਾ ਪਸ਼ਮੀਨੇ ਤੇ ਰੈਡੀ ਹੋਇਆ। ਤੁਸੀਂ ਵੀ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ ਇਹਨੂੰ। ਲਓ ਬਾਈ, ਇੱਕ ਇਹਨਾਂ ਦਾ ਆਹ ਵਾਲਾ ਸੂਟ ਹੋਇਆ ਗਾ ਰੈਡੀ, ਠੀਕ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਵਰਕ ਹੋਇਆ ਗਾ ਘੇਰੇ ਤੇ, ਚਾਕਾਂ ਤੇ। ਸੇਮ ਆਹੀ ਚੀਜ਼ ਹੈ ਜਿਹੜੀ ਬਾਹਾਂ ਤੇ ਪਈ ਆ, ਠੀਕ ਹੈ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ, ਐਨੀ ਕਲਰ, ਠੀਕ ਹੈ, ਕਿਸੇ ਵੀ ਕਲਰ ਤੇ। ਤੇ ਦੋ ਇਹ ਕਲਾਇੰਟਾਂ ਦੇ ਆਪਣੇ ਕੋਲ ਹੋਰ ਸੂਟ ਨੇ ਜਿਹੜੇ ਆਪਾਂ ਹੈਂਡ ਵਰਕ ਦੇ ਤਿਆਰ ਕੀਤੇ ਹੈਗੇ, ਉਹ ਵੀ ਮੈਂ ਤੁਹਾਨੂੰ ਦਿਖਾਉਣੀ। ਇੱਕ ਆਹ ਸੂਟ ਹੋਇਆ ਕਲਾਇੰਟ ਦਾ ਰੈਡੀ, ਠੀਕ ਆ, ਹੈਂਡ ਵਰਕ ਵਾਲਾ। ਇਹਨਾਂ ਨੇ ਦੋ ਕਲੀਆਂ ਪਵਾਈਆਂ ਨੇ, ਠੀਕ ਹੈ, ਤੇ ਨਾਲ ਸੇਮ ਵਰਕ ਹੀ ਜਿਹੜਾ ਹੈਗਾ ਇਹ ਬਾਹਾਂ ਤੇ ਕੀਤਾ ਗਾ, ਸੇਮ ਵਰਕ ਬਾਹਾਂ ਤੇ ਕੀਤਾ ਗਾ, ਸੇਮ ਵਰਕ ਜਿਹੜਾ ਹੈਗਾ ਇਹ ਦੋ ਕਲੀਆਂ ਪਵਾਈਆਂ ਨੇ। ਤੇ ਇਹਦੇ ਨਾਲ ਦੁਪੱਟਾ ਮਹਿਰੂਨ ਕਰਵਾਇਆ ਗਾ ਉਹਨਾਂ ਨੇ, ਚਨੂਨ ਸ਼ਿਫੋਨ ਦਾ ਦੁਪੱਟਾ ਮਹਿਰੂਨ ਕਲਰ ਦਾ, ਠੀਕ ਆ। ਇੱਕ ਸੇਮ ਉਹਨਾਂ ਨੇ ਬਲੈਕ ਸੂਟ ਰੈਡੀ ਕਰਵਾਇਆ ਗਾ, ਠੀਕ ਹੈ, ਤੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਲਓ ਜੀ, ਆਹ ਉਹਨਾਂ ਨੇ ਬਲੈਕ ਸੂਟ ਰੈਡੀ ਕਰਵਾਇਆ ਗਾ। ਬਲੈਕ ਸੂਟ ਤੇ ਵੀ ਉਹਨਾਂ ਨੇ ਕਲੀਆਂ ਹੀ ਪਵਾਈਆਂ ਨੇ ਦੋ। ਆਹ ਦੋ ਕਲੀਆਂ ਪਈਆਂ ਨੇ ਬਲੈਕ ਸੂਟ ਤੇ, ਠੀਕ ਹੈ, ਤੇ ਬਾਹਾਂ ਤੇ ਵਰਕ ਆ ਬਲੈਕ ਸੂਟ ਤੇ। ਬਟ ਬਲੈਕ ਸੂਟ ਨਾਲ ਉਹਨਾਂ ਨੇ ਦੁਪੱਟਾ ਕਰਵਾਇਆ ਗਾ ਆਹ ਵਾਲਾ, ਠੀਕ ਹੈ। ਇਹ ਦੋ ਰੰਗ ਦਾ ਦੁਪੱਟਾ ਹੋਇਆ, ਤਿੰਨ ਰੰਗ, ਠੀਕ ਹੈ। ਆਸੇ ਪਾਸੇ ਉਹ ਰੰਗ, ਸੈਂਟਰ ਦੇ ਵਿੱਚ ਸੀ ਗ੍ਰੀਨ, ਆਹ ਕਲਰ ਦਾ ਜਿਹੜਾ ਹੈਗਾ ਦੁਪੱਟਾ ਰੈਡੀ ਕਰਵਾਇਆ ਗਿਆ। ਵੈਸੇ ਕੰਟਰਾਸਟ ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਲੱਗ ਰਿਹਾ ਕੰਟਰਾਸਟ ਤਾਂ। ਦੁਪੱਟਾ ਬਹੁਤ ਸੋਹਣਾ ਲੱਗਦਾ ਆਹ ਬਣਿਆ ਹੋਇਆ।
ਤੁਸੀਂ ਵੀ ਇੱਦਾਂ ਕਿਸੇ ਵੀ ਕੋਈ ਵੀ ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਾਉਣਾ, ਆਪਣੇ ਕੋਲੋਂ ਕਰਵਾ ਸਕਦੇ ਹੋ ਜੀ, ਠੀਕ ਹੈ। ਸ਼ਾਪ ਵਿਜ਼ਿਟ ਕਰਨੀ ਹੈ ਤਾਂ ਸ਼ਾਪ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਪਿਓਰ ਕਰੇਪ 'ਤੇ ਆਪਾਂ ਉਹਨਾਂ ਦਾ ਵਰਕ ਕਰਕੇ ਦਿੱਤਾ ਗਾ, ਬਹੁਤ ਸੋਹਣਾ ਹੋਇਆ ਗਾ। ਸਫਾਈ ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ, ਠੀਕ ਹੈ ਜੀ। ਦੁਪੱਟਾ ਵੀ ਆਪਾਂ ਹੀ ਡਾਈ ਕਰਵਾਇਆ ਗਾ। ਲਓ ਬਈ, ਹੁਣ ਆਪਾਂ ਇਹ ਸਾਰਾ ਸਮਾਨ, ਇਹ ਸਾਰੇ ਸੂਟਾਂ ਦੀਆਂ ਤੈਹਾਂ ਮਾਰ ਕੇ ਰੱਖਣੀਆਂ, ਤਾਂ ਆਪਾਂ ਇਹ ਇੱਕ ਵਾਰੀ ਐਂ ਰੱਖ ਦਿੰਦੇ ਹਾਂ। ਵੀਰਪਾਲ ਨੂੰ ਕਹਿ ਦਿੰਦੇ ਹਾਂ, ਉਹ ਕਰ ਦੂਗੀ ਸਾਰਾ, ਚੱਕ ਦੂਗੀ ਇੱਕ ਵਾਰੀ 'ਚ, ਠੀਕ ਹੈ। ਵੀ ਸੂਟਾਂ ਦੇ ਨਾਲ ਨਾਲ ਤੈਅ ਮਾਰ ਕੇ ਰੱਖ ਦੂਗੀ ਜਿੰਨੇ ਵੀ ਆਪਣੇ ਕੋਲ ਕੱਪੜੇ ਇਹਨਾਂ ਦੇ ਰੈਡੀ ਹੋਏ ਨੇ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਦੀ ਸਟਿਚਿੰਗ ਵੀ ਹੋਣੀ ਆ, ਤਾਂ ਆਪਾਂ ਸਾਈਡ 'ਤੇ ਰੱਖ ਦਈਏ ਇੱਕ ਵਾਰੀ ਜਿੰਨੇ ਵੀ ਕੱਪੜੇ, ਤਾਂ ਜੋ ਕੱਪੜਾ ਅਗਲੇ ਦਾ ਰੁਲੇ ਨਾ। ਇੱਕੋ ਕਲਾਇੰਟ ਦੇ ਸੂਟ ਸਾਰੇ ਇੱਕ ਥਾਂ ਹੀ ਰੱਖ ਦਿੰਦੇ ਹਾਂ। ਕਈ ਵਾਰ ਨਾ ਫਿਰ ਕਲਾਇੰਟ ਆਉਂਦਾ ਤਾਂ ਸਾਨੂੰ ਸੂਟ ਨਹੀਂ ਮਿਲਦਾ ਹੁੰਦਾ, ਪ੍ਰੋਬਲਮ ਇਹ ਆਉਂਦੀ ਆ। ਫਿਰ ਇਕੱਠੇ ਹੀ ਆਪਾਂ ਰੱਖ ਦਾਂਗੇ ਸਾਰੇ। 7-8 ਸੂਟ ਨੇ, ਆਪਾਂ ਇਹਨਾਂ ਦੇ ਰੱਖ ਦਿੰਦੇ ਹਾਂ। ਚਲੋ ਜੀ, ਇਹ ਤੇ ਆਹ ਕਿਸੇ ਨੇ ਬਾਈ ਕਰਨਾ ਹੋਇਆ ਤਾਂ ਜ਼ਰੂਰ ਦੱਸਿਓ ਮੈਨੂੰ ਸੂਟ। ਇੱਕ ਆਹ ਵੀ ਆਪਾਂ ਕਲਾਇੰਟ ਦਾ ਸਟਿਚ ਵੀ ਕੀਤਾ ਸੀਗਾ, ਤਾਂ ਆਪਣੇ ਬਹੁਤ ਹੀ ਪੁਰਾਣੇ ਕਲਾਇੰਟ ਨੇ, ਤੇ ਵਰਕ ਵੀ ਕੀਤਾ ਸੀ। ਦੇਖੋ ਜਿਵੇਂ ਚਾਕਾਂ 'ਤੇ ਵਰਕ ਹੋਇਆ, ਆਹ ਘੇਰੇ 'ਤੇ ਹੋਇਆ, ਬਾਹਾਂ 'ਤੇ ਹੋਇਆ ਗਾ। ਸੇਮ ਹੀ ਬਾਟਮ 'ਤੇ ਕਰਵਾਇਆ ਸੀਗਾ ਆਪਾਂ ਵਰਕ, ਬਹੁਤ ਸੋਹਣਾ ਹੋਇਆ ਇਹ ਵੀ, ਬਹੁਤ ਜ਼ਿਆਦਾ ਪਿਆਰਾ ਪੀਸ ਬਣਿਆ ਗਾ। ਤੁਸੀਂ ਵੀ ਇਹ ਕਰਵਾ ਸਕਦੇ ਹੋ, ਕਿਸੇ ਵੀ ਕਲਰ 'ਤੇ ਕਰਵਾਉਣਾ ਕਰਵਾ ਸਕਦੇ ਹੋ ਬਈ। ਲਓ ਵੀ, ਆਹ ਵੀ ਰੱਖ ਦਈਏ ਹੁਣ ਆਪਾਂ, ਆਹ ਵੀ ਟੰਗ ਦਈਏ ਆਪਣੀ ਆਪਣੀ ਜਗ੍ਹਾ 'ਤੇ ਸੂਟਾਂ ਨੂੰ। ਆਹ ਆਪਾਂ ਸੂਟ ਸਟਿਚ ਕਰਨੇ ਆ ਹਾਲੇ। ਆ ਯੈਲੋ ਸੂਟ ਰੈਡੀ ਹੋਇਆ ਗਾ ਇੱਕ, ਇਹ ਪ੍ਰੈਸ ਕਰਨ ਵਾਲਾ ਗਾ, ਠੀਕ ਆ। ਇਹਦੇ ਨਾਲ ਦੀ ਪਾਈਪਿੰਗ ਖਤਮ ਹੋਈ ਪਈ ਆ, ਉਹ ਵੀ ਲਿਆਉਣੀ ਆਪਾਂ। ਇਹ ਵੀ ਸੂਟ ਡਿਜ਼ਾਈਨ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਸਾਰਾ ਪਿਆਰ ਮਿਲਿਆ ਇਹ ਡਿਜ਼ਾਈਨ ਨੂੰ। ਘੱਟੋ ਘੱਟ ਇਹਦੇ ਨਾਲ ਦੇ 15 ਸੂਟ ਸੀਗੇ ਆਪਣੇ ਕੋਲ, 15 ਦੇ 15 ਹੀ ਸੇਲ ਹੋ ਗਏ। ਆਹ ਵਾਲੇ ਡਿਜ਼ਾਈਨ ਨਾਲ ਦੇ ਵੀ ਕੋਈ ਨਹੀਂ ਬਚਿਆ। ਤੇ ਇਹਦੇ ਵਿੱਚ ਫੈਬਰਿਕ 'ਚ ਮੈਂ ਹੋਰ ਵੀ ਰੈਡੀ ਕੀਤਾ ਗਾ ਸੂਟ ਇੱਕ, ਤੇ ਉਹ ਮੈਂ ਪਾਉਂਗੀ ਹੁਣ ਇੱਕ ਅੱਧੇ ਦਿਨ ਤੱਕ। ਫੋਟੋ ਵੀਡੀਓਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜਲਦੀ ਕੱਲ੍ਹ ਨੂੰ, ਹਨਾ ਰਿੱਕੀ? ਜਿੰਨੇ ਸੂਟ ਬਣੇ ਪਏ ਆ, ਫੋਟੋ ਵੀਡੀਓ ਸ਼ੇਅਰ ਕਰਦਾ ਹਨਾ ਸਾਰਿਆਂ ਦੀਆਂ ਕੱਲ੍ਹ ਨੂੰ ਪਾ ਕੇ, ਕਿਉਂਕਿ ਐਵੇਂ ਆ ਵੀ ਹੁਣ ਬਸ ਹੈਂਡ ਵਰਕ ਹੈਵੀ ਕੰਮ ਆ ਜਿਹੜਾ, ਉਹ ਕੇਰਾਂ ਆਪਾਂ ਆਰਡਰ ਬੰਦ ਕਰਤੇ ਸੀਗੇ, ਕਿਉਂਕਿ ਬਾਹਲਾ ਜ਼ਿਆਦਾ ਇਕੱਠਾ ਹੋਇਆ ਪਿਆ ਸੀ ਕੰਮ। ਸਾਨੂੰ ਐਂ ਸੀ ਵੀ ਸਮੂਥਲੀ ਸਮੂਥਲੀ ਪਹਿਲਾਂ ਸਾਰਾ ਆਪਣਾ ਪ੍ਰੋਪਰ ਕਲੀਅਰ ਹੋ ਜੇ, ਫਿਰ ਨਵੇਂ ਡਿਜ਼ਾਈਨ ਬਣਾਵਾਂਗੇ ਤੇ ਨਵੇਂ ਡਿਜ਼ਾਈਨ ਅਪਲੋਡ ਕਰਾਂਗੇ, ਫਿਰ ਉਹਨਾਂ ਦੇ ਆਰਡਰ ਲਵਾਂਗੇ। ਲੋ ਬਈ ਮਿੱਤਰੋ, ਕੰਮ ਧੰਦੇ ਨਿਬੇੜ ਕੇ ਸੰਗਤਾਂ ਜਾਂਦੀਆਂ ਹੋਈਆਂ ਘਰ ਨੂੰ।
ਘਰ।
ਠੀਕ ਹੈ, ਉਧਰ ਮੈਨੂੰ ਲੱਗਦਾ ਉਹ ਹੋ ਗਿਆ, मैं तुझे कबूल, तू मुझे कबूल, इस बात का गवाह खुदा, खुदा गवाह।
ਐਡੀ ਬੇਸੁਰੀ ਆਵਾਜ਼। ਦੇਖ ਧੂੰਆਂ ਉੱਡਦਾ।
ਐ ਉੜਦਾ ਤੂੰ।
ਹਾਂ।
ਵਿਆਹ ਆ ਭਾਈ।
ਵਿਆਹ ਹੈਗਾ, ਕਿਸੇ ਦਾ ਵਿਆਹ ਹੋਇਆ। ਮੈਂ ਆਹ ਪੈਲਸਾਂ 'ਚ ਕਦੇ ਨਹੀਂ ਆਈ ਰਿੱਕੀ।
ਹਾਂ, ਆਏ ਚਾਹੇ ਤਾਂ ਸੀ।
ਕਦੋਂ ਆਏ ਆਪਾਂ?
ਆਏ ਚਾਹੇ।
ਮੈਂ ਨਹੀਂ ਆਈ, ਤੁਸੀਂ ਆਏ ਸੀ।
ਯਾਦ ਕਰ ਲਾ ਬੈਠ।
ਤੁਸੀਂ ਆਏ ਸੀ।
ਆਏ ਸੀ ਆਪਾਂ।
ਤੁਸੀਂ ਆਏ ਸੀ।
ਮੈਂ ਆਇਆ, ਹਾਂ।
ਮੈਂ ਨਹੀਂ ਆਈ।
ਬੁਲਾਇਆ ਤੈਨੂੰ ਵੀ ਸੀ, ਬਟ ਤੈਨੂੰ ਕੰਮ ਸੀ।
ਹਾਂਜੀ, ਹਾਂਜੀ। ਮੈਂ ਤਾਂ ਇਸ ਪਿੰਡ ਦੀ ਆਂ ਨੂੰਹ ਵੇ, ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ। ਮੂਵੀ ਕਿੱਥੇ ਲੱਗੀ ਹੋਈ ਹੈ ਜਿਹੜੀ ਤੁਸੀਂ ਕਹਿੰਦੇ ਸੀ?
ਇੱਥੇ ਚਾਵਾ।
ਦੇਖ ਕੇ ਆਵਾਂਗੇ ਕੱਲ ਨੂੰ, ਹਨਾ? ਲੋ ਬਈ, ਜੋਤ ਵਰਗੇ ਆਏ ਸੀਗੇ ਤੇ ਉਹ ਵੀ ਆਪਣੇ ਕੋਲ। ਰਿੱਕੀ, ਜਾਗੋ ਦੀ ਆਊਟਫਿਟ ਡਨ ਹੋ ਗਈ, ਠੀਕ ਆ, ਤੇ ਮਹਿੰਦੀ ਦੀ ਆਊਟਫਿਟ ਡਨ ਹੋ ਗਈ। ਰਿੱਕੀ, Bangle Ceremony ਦੀ ਆਊਟਫਿਟ ਡਨ ਹੋ ਗਈ। ਦੀਪ ਦੇ ਨਨਾਣ ਹੀ ਕਹਿੰਦੀ ਹੁੰਦੀ ਮੈਂ ਤਾਂ, ਜਦੋਂ ਸਾਡਾ ਰਿਲੇਸ਼ਨ ਹੀ ਇਦਾਂ ਦਾ ਬਣ ਗਿਆ ਹੁਣ। ਨਨਾਣ ਦੇ ਵਿਆਹ ਦੀ ਸਾਰੀ ਆਊਟਫਿਟ ਆ ਜਿਹੜੀ ਉਹ ਡਨ ਹੋ ਗਈ, ਆਪਣੇ ਕੋਲ ਆਰਡਰ ਆ ਗਏ ਨੇ। ਉਹਦੇ ਬਰੀ ਵਾਲੇ ਸੂਟ ਵੀ ਮੇਰੇ ਕੋਲ ਹੀ ਆਉਣੇ ਨੇ ਸਾਰੇ ਬਣਨ ਵਾਸਤੇ। ਤੇ ਆਪਣੇ ਕੋਲ ਸਾਰੇ ਆਰਡਰ ਆ ਗਏ ਨੇ, ਠੀਕ ਆ। ਉਹਨਾਂ ਦੇ ਘੱਟੋ ਘੱਟ 20-25 ਸੂਟ ਆ, ਤਾਂ ਉਹ ਆਪਾਂ ਰੈਡੀ ਕਰਨੇ ਆ, ਕਿਉਂਕਿ ਵਿਆਹ 'ਚ ਥੋੜਾ ਸਮਾਂ ਰਹਿ ਗਿਆ, ਠੀਕ ਆ। ਤਾਂ ਆਏਂ ਆ ਵੀ ਟਾਈਮ ਤੋਂ ਪਹਿਲਾਂ ਪਹਿਲਾਂ ਆਪਾਂ ਸਾਰਾ ਕੁਝ ਰੈਡੀ ਕਰਕੇ ਰੱਖ ਲਈਏ, ਕਿਉਂਕਿ ਮੌਕੇ ਤੇ ਤਾਂ ਤੁਹਾਨੂੰ ਪਤਾ ਹੀ ਆ ਵੀ ਕੁਝ ਨਹੀਂ ਬਣਦਾ ਹੁੰਦਾ। ਇੱਕ ਜੁਝਾਰ ਛੋਟਾ ਗਾ ਤੇ ਇੱਕ ਵਿਆਹ ਵੀ ਘਰ ਦਾ, ਠੀਕ ਹੈ। ਤਾਂ ਸਾਨੂੰ ਇੰਨਾ ਹੀ ਸੀਗਾ ਵੀ bangal Cermany, ਮਹਿੰਦੀ, ਜਾਗੋ, ਸਾਰੀ ਆਊਟਫਿਟ ਸਾਡੀ ਡਨ ਹੋ ਜੇ, ਸਾਨੂੰ ਇਦਾਂ ਪਤਾ ਲੱਗ ਜੇ ਵੀ ਅਸੀਂ ਪਾਉਣਾ ਕੀ ਆ, ਫਿਰ ਬਣਾਉਣਾ ਸੌਖਾ ਹੋ ਜਾਂਦਾ ਕੰਮ। ਤੇ ਆਨੰਦ ਕਾਰਜ ਤੇ ਸਵੇਰੇ ਲਾਵਾਂ ਤੇ ਕੀ ਪਾਉਣਾ ਗਾ, ਵਿਆਹ ਤੇ ਕੀ ਪਾਉਣਾ ਗਾ, ਰਿੱਕੀ ਨੇ ਕੀ ਵੀਅਰ ਕਰਨਾ ਗਾ, ਮੈਚਿੰਗ ਕਰਨੀ ਆ ਜਾਂ ਨਹੀਂ ਕਰਨੀ, ਪਰਾਂਦੇ ਪਾਉਣੇ ਆ ਜਾਂ ਕਿੱਦਾਂ ਕੀ ਕੁਛ, ਸਭ ਕੁਝ ਸਾਡਾ ਇੱਕ ਵਾਰੀ ਕਲੀਅਰ ਹੋ ਗਿਆ, ਠੀਕ ਆ। ਤਾਂ ਆਪਾਂ ਹੁਣ ਉਹੀ ਆਊਟਫਿਟਸ ਆ ਜਿਹੜੀਆਂ ਉਹ ਰੈਡੀ ਕਰਨੀਆਂ ਨੇ, ਠੀਕ ਆ। ਟਾਈਮ ਤੋਂ ਪਹਿਲਾਂ ਰੈਡੀ ਕਰਕੇ ਰੱਖ ਦਈਏ ਤਾਂ ਜੋ ਮੌਕੇ ਤੇ ਆਪਣਾ ਭੁਚਾਲ ਨਾ ਪਵੇ। ਤਾਂ ਇਹ ਸੀਗਾ ਆਪਣਾ ਅੱਜ ਦਾ ਵਲੌਗ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੇ ਜੁੜੇ ਰਹੋ ਸਾਡੇ ਵਲੌਗਸ ਦੇ ਨਾਲ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਫੰਕਸ਼ਨ ਲੈ ਕੇ ਆ ਰਹੇ ਹਾਂ ਅੱਗੇ। ਠੀਕ ਹੈ ਜੀ, ਓਕੇ, ਬਾਏ ਬਾਏ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। ਬਾਏ।